ਪਹਿਲਾਂ ਐਡੇ ਕੁ ਗਲਤ ਰਸਤੇ ਸੀ, ਸੰਗਤ ਮਾੜੀ ਸੀਗੀ, ਯਾਨੀ ਕਿ ਜਿਹੜੇ ਲੋਕ ਹੁਣ ਇਹ ਗੰਦੇ ਨਸ਼ੇ ਕਰ ਰਹੇ ਆ, ਉਹ ਜ਼ਿੰਦਗੀ ਚੋਂ ਨਿਕਲ ਚੁੱਕੇ ਨੇ।
ਹਾਂ ਹਾਂ ਹੂੰ ਹੂੰ ਹੂੰ
ਐਸੇ ਹਾਲਾਤ ਤੇ ਪਹੁੰਚ ਗਿਆ ਸੀਗਾ ਵੀ ਜਾਣੀ ਜਾਂ ਤਾਂ ਰੱਬ ਬਚਾ ਸਕਦਾ ਸੀਗਾ ਜਾਂ ਮੌਤ ਲੈਣ ਆ ਸਕਦੀ ਸੀ, ਇੱਕੋ ਕੰਮ ਹੋਣਾ।
ਮੈਂ ਇੱਕੋ ਕੰਮ ਹੋਣਾ ਸੀ।
ਉਸ ਟਾਈਮ ਤੇ ਮਹਾਰਾਜ ਮੂਹਰੇ ਅਰਦਾਸ ਕੀਤੀ, ਠੀਕ ਆ। ਕਦੇ ਜ਼ਿੰਦਗੀ 'ਚ ਭਾਈ ਮੈਂ ਗੁਰੂ ਘਰ ਨਹੀਂ ਗਿਆ ਸੀ, ਉਸ ਦਿਨ ਪਹਿਲੇ ਦਿਨ ਗੁਰੂ ਘਰ ਜਾ ਕੇ ਮੈਂ ਮਹਾਰਾਜ ਮੂਹਰੇ ਅਰਦਾਸ ਕੀਤੀ ਵੀ ਅੱਜ ਤੋਂ, ਹਾਂਜੀ ਹਾਂਜੀ, ਜੇ ਵੀ ਅੱਜ ਤੋਂ ਬਚਾਓਗੇ ਤਾਂ ਮੈਂ ਤੁਹਾਡਾ।
ਅੱਜ ਤੋਂ ਢਾਈ ਸਾਲ ਪਹਿਲਾਂ।
ਉਹਨਾਂ ਨੇ ਬਚਾਇਆ, ਜਾਣੀ ਕਿ ਕਹਿੰਦੇ ਨੀ ਲੋਕ ਮਹਾਰਾਜ ਧੱਕਾ ਦਿੰਦਾ ਤੇ ਮਹਾਰਾਜ ਹੀ ਬਚਾਉਂਦਾ ਭਾਈ।
ਹੂੰ, ਮਹਾਰਾਜ ਜੀ ਬਤਾਓ, ਬਚਾਉਣ ਵਾਲਾ ਵੀ ਹੋਵੇ।
ਠੋਕਰ ਵੀ ਉਹੀ ਮਾਰਨ ਵਾਲਾ ਵਾ, ਬਚਾਉਣ ਵਾਲਾ ਵੀ ਉਹੀ ਆ। ਹੱਥ ਫੜ ਕੇ ਐ ਖੜਾ ਕੀਤਾ ਆਪਾਂ ਨੂੰ, ਥੱਲੇ ਡਿੱਗੇ ਪਿਆ ਨੂੰ ਉਹਨਾਂ ਨੇ। ਜਿੱਦਣ ਤੋਂ ਜਾਣੀ ਇਹ ਤਾਜ ਮਿਲਿਆ ਵਾ, ਮੇਰੀ ਜ਼ਿੰਦਗੀ ਉਹ ਸੁਧਰ ਗਈ ਆ।
ਬਿਲਕੁਲ ਬਿਲਕੁਲ।
ਐਡੇ ਕੁ ਗਲਤ ਨਸ਼ੇ ਤੇ ਲੱਗ ਗਏ ਸੀਗੇ ਨਾ ਜੀ, ਜੋ ਅੱਜ ਕੱਲ ਸਰਕਾਰਾਂ ਚੱਲੀ ਜਾ ਰਿਹਾ ਵੀ, ਹਾਂਜੀ ਹਾਂਜੀ।
ਉਹ ਚੱਲੀ ਜਾ ਰਿਹਾ ਜੋ ਵੀ ਸਭ ਨੂੰ ਪਤਾ ਹੈ।
ਤੇ ਬਸ ਉਹ ਗੰਦਾ ਜੀ, ਮੈਂ ਕਿਹਾ ਜੀ ਛੱਡੋ ਪਰੇ, ਜੋ ਕੁਛ ਸੀਗਾ ਮੈਂ ਵੇਚ ਵੱਟ ਕੇ ਸਾਰਾ ਉਧਰ ਬਲਾ।
ਹੂੰ ਉਹਦਾ ਜੀਵਨ ਬਹੁਤ ਗੰਦਾ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੋ ਵੀਰ ਜੀ, ਸਭ ਤੋਂ ਪਹਿਲਾਂ ਤਾਂ ਬੇਨਤੀ ਹੈ ਕਿ ਵੀਡੀਓ ਨੂੰ ਤੁਸੀਂ ਇਹਨੂੰ ਸ਼ੇਅਰ ਜ਼ਰੂਰ ਕਰਨਾ, ਲਾਈਕ ਕਮੈਂਟ ਜ਼ਰੂਰ ਕਰਨਾ, ਕਿਉਂਕਿ ਆਪਾਂ ਇਹ ਗੱਲ ਕਹਿੰਦੇ ਨਹੀਂ ਹੁੰਦੇ, ਤੁਸੀਂ ਕਰ ਦਿੰਦੇ, ਪਰ ਆਹ ਵਾਲੀ ਵੀਡੀਓ ਨਾ ਜਿਹੜੀ ਮੈਨੂੰ ਬਹੁਤ ਅਹਿਮ ਲੱਗ ਰਹੀ ਆ। ਇਹ ਸਮਝ ਲਓ ਲੋਕੀ ਪੋਡਕਾਸਟ ਕਰਦੇ ਆ, ਆਪਾਂ ਇਹਨੂੰ ਨਾ ਤਾਂ ਨਹੀਂ ਪੋਡਕਾਸਟ ਦਿੰਦੇ, ਪਰ ਚਲੋ ਆਪਾਂ ਵੀਡੀਓ ਹੀ ਕਹਿ ਦਿੰਦੇ ਆ ਹਨਾ। ਹੁਣ ਸਾਨੂੰ ਉਹਦੇ ਬਾਰੇ ਇੰਨਾ ਗਿਆਨ ਨਹੀਂ ਉਹ, ਪਰ ਮੈਨੂੰ ਕਈ ਮੁੰਡੇ ਕਹਿੰਦੇ ਹੁੰਦੇ ਵੀ ਯਾਰ ਜਿਹੜੀ ਤੁਸੀਂ ਵੀਡੀਓ ਬਣਾਉਂਦੇ ਹੋ ਇੱਕ ਪੋਡਕਾਸਟ ਹੀ ਆ, ਸਿਰਫ ਇਹ ਆ ਵੀ ਤੁਸੀਂ ਬੈਠੇ ਹੋਰ ਤਰ੍ਹਾਂ ਹੁੰਦੇ ਆ, ਤੁਹਾਡੇ ਤੋਂ ਮਾਈਕ ਨਹੀਂ ਦੂਜੇ ਹੁੰਦੇ, ਤੇ ਹੈ ਇਹ ਵੀ ਪੋਡਕਾਸਟ ਸਿਸਟਮ ਹੀ ਹੈ ਹਨਾ ਜੀ। ਤੇ ਗਾਂਹ ਆਪਾਂ ਉਹ ਵੀ ਕਰ ਦਾਂਗੇ ਜੁਗਾੜ ਜਿਹਾ। ਤੇ ਗੱਲ ਆਪਾਂ ਕਰਨੀ ਅੱਜ ਆਪਣੇ ਵੀਰ ਮਨਦੀਪ ਸਿੰਘ ਖਾਲਸਾ ਜੀ ਬਾਰੇ, ਠੀਕ ਹੈ ਜੀ। ਤੇ ਇਹ ਗੱਲਾਂ ਜਿਹੜੀਆਂ ਤੁਸੀਂ ਆਪਣੇ ਬੱਚਿਆਂ ਨੂੰ ਵੀ ਮਤਲਬ ਜ਼ਰੂਰ ਇਹ ਵੀਡੀਓ ਦਿਖਾਉਣੀ ਆ, ਆਪਣੇ ਬੱਚਿਆਂ ਨੂੰ, ਆਪਣੀ ਹੋਰ ਫੈਮਿਲੀ ਨੂੰ ਇਹ ਵੀਡੀਓ ਜ਼ਰੂਰ ਦਿਖਾਉਣੀ, ਕਿਉਂਕਿ ਜੀਵਨ ਦੀ ਜਿਹੜੀ ਤਬਦੀਲੀ ਆ ਨਾ, ਉਹ ਕਹਿ ਲਓ ਵੀ ਕੋਈ ਇਨਸਾਨ ਨਹੀਂ ਕਰ ਸਕਦਾ ਕਦੀ ਵੀ, ਉਹ ਤਬਦੀਲੀ ਜਿਹੜੀ ਰੱਬ ਹੀ ਕਰ ਸਕਦਾ।
ਨਹੀਂ ਕਰ ਸਕਦਾ।
ਸਭ ਤੋਂ ਪਹਿਲਾਂ ਤਾਂ ਹਰਪ੍ਰੀਤ ਬਾਈ, ਮਨਦੀਪ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਡੇ ਟਾਈਮ ਕੱਢਿਆ ਹਨਾ ਸਾਡੇ ਇੱਥੇ ਆਉਣ ਤੇ।
ਸਤਿ ਸ਼੍ਰੀ ਅਕਾਲ।
ਤੇ ਹੁਣ ਆਪਾਂ ਗੱਲਬਾਤ ਕਰਾਂਗੇ, ਮਤਲਬ ਮੈਂ ਤੁਹਾਨੂੰ ਸਵਾਲ ਕਰੂੰਗਾ, ਤੁਸੀਂ ਜਵਾਬ ਦੇਈ ਜਾਣੇ, ਠੀਕ ਹੈ ਜੀ।
ਜ਼ਰੂਰ ਜੀ ਜ਼ਰੂਰ।
ਤੇ ਪਹਿਲਾਂ ਤਾਂ ਇਹ ਦੱਸੋ ਵੀ ਆਪਣੀ ਕਿੰਨੀ ਉਮਰ ਹੋ ਗਈ?
ਮੇਰੀ ਉਮਰ ਜੀ ਇਕੱਤੀ ਸਾਲ ਦੀ ਹੈ। ਹਾਂਜੀ,
ਇਕੱਤੀ ਸਾਲ ਉਮਰ ਹੋ ਗਈ। ਤੁਹਾਡਾ ਚੁਰਾਨਵੇਂ ਦਾ ਜਨਮ ਆ?
ਤਿਰਾਨਵੇਂ ਤਿਰਾਨਵੇਂ।
ਤਰਾਨਵੇਂ ਦਾ, ਤਰਾਨਵੇਂ ਦਾ ਜਨਮ ਆ। ਤੇ ਹੁਣ ਗੱਲ ਆਪਾਂ ਇਹ ਕਰਾਂਗੇ, ਕਿੰਨਾ ਚਿਰ ਹੋ ਗਿਆ ਤੁਹਾਨੂੰ ਸਿੱਖੀ ਸਰੂਪ ਖਾਲਸਾ ਸਾਜੇ ਨੂੰ, ਰੂਪ ਸਾਜੇ, ਮਤਲਬ ਕਿ ਦੋ ਹਜ਼ਾਰ ਬਾਈ?
ਮੈਨੂੰ ਭਾਈ ਢਾਈ ਸਾਲ ਹੋ ਗਏ ਪੂਰੇ ਜੀ, ਬਾਈ ਦੇ ਵਿੱਚ। ਹਾਂਜੀ
ਤੇ ਇਕੱਤੀ ਸਾਲ ਦੀ ਉਮਰ ਦੇ ਵਿੱਚੋਂ ਆਪਾਂ ਆਹ ਢਾਈ ਸਾਲ ਦਾ ਜੀਵਨ ਤੁਹਾਡਾ ਕੱਢ ਦਿੰਦੇ ਆ, ਹਨਾ।
ਠੀਕ ਹੈ ਜੀ,
ਤੇ ਕੋਈ ਬੰਦਾ ਬਾਈ ਇਹ ਨਾ ਕਹੋ ਵੀ ਮੈਂ ਦਾੜੀ ਕੱਟੀ ਹੋ ਤਾਂ ਮੈਂ ਖਾਲਸਾ ਜੀ ਦਾ ਨਾਲ ਕਰ ਰਿਹਾ ਇੰਟਰਵਿਊ, ਇਹ ਗੱਲ ਨਾ ਕੋਈ ਵੀ ਕਰਿਓ ਭਾਈ, ਉਹ ਇੱਕ ਅਲੱਗ ਮੁੱਦਾ ਆ। ਇਸ ਵੀਡੀਓ ਨੂੰ ਬਣਾਉਣ ਪਿੱਛੇ ਇਹੀ ਮਕਸਦ ਆ ਵੀ ਇਹਨਾਂ ਨਾਲ ਦੇਖ ਕੇ ਹੋਰ ਵੀ ਨੌਜਵਾਨ ਜਿਹੜੇ ਆ ਉਹ ਆਪਣੇ ਜੀਵਨ ਨੂੰ ਸਫਲਾ ਕਰ ਸਕਣ, ਵਧੀਆ ਬਣਾ ਸਕਣ, ਹੈ ਕਿ ਨਹੀਂ ਜੀ? ਕਈ ਵਾਰ ਲੋਕੀ ਤੁਹਾਨੂੰ ਪਤਾ ਉਹ ਬੜੇ ਕੁੱਤੇ ਆ ਜਾਂਦੇ ਵਿੱਚ ਭੌਂਕਣ ਵਾਲੇ, ਹਨਾ ਹਨਾ ਕੁੱਤੇ ਚੁੱਪ ਪਹਿਲੇ ਕਰਾਉਣੇ ਵਧੀਆ ਹੁੰਦੇ ਆ।
ਬਿਲਕੁਲ ਬਿਲਕੁਲ ਜੀ। ਹਾਂਜੀ ਹੈਗੇ ਜੀ, ਹੈਗੇ ਹੈਗੇ ਬਹੁਤ ਆ, ਬਹੁਤ।
ਤੇ ਇਕੱਤੀ ਸਾਲ ਤੇ ਤੁਸੀਂ ਫਿਰ ਜ਼ਿੰਦਗੀ ਜਿੱਦਾਂ ਸ਼ੁਰੂ ਹੋਈ, ਪੜ੍ਹਾਈ ਫਿਰ ਕਿੰਨੀ ਕੀਤੀ ਹੋਈ?
ਮੈਂ ਪੜ੍ਹਾਈ ਜੀ ਕੀਤੀ ਦਸ ਕਲਾਸਾਂ ਦੀ।
ਤੇ ਤੁਸੀਂ ਜਿਹੜੇ ਕੇਸ ਆ ਫਿਰ ਸ਼ੁਰੂ ਬਚਪਨ ਤੋਂ ਹੀ ਨਹੀਂ ਰੱਖੇ ਸੀ?
ਮੈਂ ਛੋਟੀ ਉਮਰੇ ਯਾਨੀ ਕਿ ਮੇਰੇ ਕੇਸ ਨਹੀਂ ਸੀਗੇ ਜੀ, ਕੱਟੇ ਹੋਏ ਸੀਗੇ।
ਇਹ ਮਤਲਬ ਦੋ ਚਾਰ ਸਾਲ ਪੰਜ ਸਾਲ ਦੀ ਉਮਰ ਤੋਂ?
ਹਾਂਜੀ ਹਾਂਜੀ ਹਾਂਜੀ, ਛੋਟੇ ਹੁੰਦੇ ਨਹੀਂ।
ਤੇ ਪਿਤਾ ਜੀ ਤੁਹਾਡੇ?
ਮੇਰੇ ਡੈਡੀ ਐਕਸਪਾਇਰ ਹੋ ਚੁੱਕੇ ਸੀ, ਉਹ ਵੀ ਯਾਨੀ ਕਿ ਜਦੋਂ ਉਹਨਾਂ ਦੀ ਡੈਥ ਹੋਈ ਉਦੋਂ ਪਹਿਲਾਂ ਉਹਨਾਂ ਨੇ ਸਿੱਖੀ ਸ਼ੁਰੂ ਕੀਤੀ।
ਉਹ ਮੋਨੇ ਸੀਗੇ ਕਿ ਸਰਦਾਰ?
ਮੋਨੇ ਸੀ ਪਹਿਲਾਂ, ਪਹਿਲਾਂ ਮੋਨੇ ਸੀਗੇ, ਹੁਣ ਜਦੋਂ ਡੈਥ ਤੋਂ ਸਾਲ ਦੋ ਸਾਲ ਪਹਿਲਾਂ ਉਹਨਾਂ ਨੇ ਵੀ ਅੰਮ੍ਰਿਤ ਛਕਿਆ ਸੀਗਾ ਜੀ।
ਅੱਛਾ, ਮਤਲਬ ਕਿ ਤੁਹਾਡੀ ਜਿਹੜੀ ਜੀਵਨੀ ਹੈ ਇੱਕ ਮੋਨੇ ਪਰਿਵਾਰ 'ਚ ਸ਼ੁਰੂ ਹੋਈ, ਤੇ ਉਮਰ ਦੇ ਵਿੱਚ ਫਿਰ ਤੁਸੀਂ ਕਰ ਲਓ ਵੀ ਢਾਈ ਸਾਲ ਤੋਂ ਪਹਿਲਾਂ, ਮਤਲਬ ਕਿ ਅਠਾਈ ਸਾਲ ਦੀ ਉਮਰ ਜਿਹੜੀ ਤੁਸੀਂ ਉਹ ਮੋਨੇ ਜੀਵਨ 'ਚ ਹੀ ਕੱਢੀ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਹੁਣ ਸਭ ਤੋਂ ਪਹਿਲਾਂ ਆਪਾਂ ਇਹ ਗੱਲ ਕਰਾਂਗੇ ਵੀ ਉਹ ਮੋਨੇ ਜੀਵਨ 'ਚ ਤੇ ਇਸ ਜੀਵਨ 'ਚ ਕੀ ਫਰਕ ਆ।
ਉਹ ਕਹਿ ਲਓ ਵੀ ਉਹ ਜਾਨਵਰ ਰੂਪ ਸੀਗਾ, ਇਹ ਇਨਸਾਨੀ ਰੂਪ।
ਹਾਂ, ਸਭ ਤੋਂ ਵੱਡੀ ਗੱਲ ਇਹ ਆ ਕੀ ਫਰਕ ਪਿਆ।
ਸਭ ਤੋਂ ਵੱਡੀ ਗੱਲ ਹੈ
ਆਪਾਂ ਮੋਨੇ ਹੋਣ ਵਾਲੀਆਂ ਘਟਨਾਵਾਂ ਜਿਹੜੀਆਂ ਉਹ ਬਾਅਦ 'ਚ ਜਾਣਾਂਗੇ। ਕੀ ਫਰਕ ਪਿਆ ਮਤਲਬ ਕਿ ਇਹ ਖਾਲਸਾ ਰੂਪ ਧਾਰਨ ਤੋਂ ਬਾਅਦ, ਮਤਲਬ ਗੁਰਸਿੱਖ ਹੋਣ ਤੋਂ ਬਾਅਦ ਕੀ ਕੀ ਜ਼ਿੰਦਗੀ ਦੇ ਫਰਕ ਪਏ ਆ?
ਜ਼ਿੰਦਗੀ 'ਚ ਸਭ ਤੋਂ ਪਹਿਲਾਂ ਫਰਕ ਤਾਂ ਇਹੀ ਹੈ ਭਾਜੀ ਵੀ ਜਾਣੀ ਆਪਣੇ ਪਰਿਵਾਰ ਦੀ ਸਾਰੇ ਦੀ ਰਸਤਾ ਕਲੀਅਰ ਹੋ ਗਿਆ, ਜਾਣੀ ਜ਼ਿੰਦਗੀ ਸੁਧਰ ਗਈ ਆ ਤੇ ਇੱਜ਼ਤ ਬਣ ਗਈ ਆ ਲੋਕ ਸਮਾਜ ਦੇ ਵਿੱਚ।
ਹੂੰ
ਪਹਿਲਾਂ ਕੋਈ ਇੱਜ਼ਤ ਨਹੀਂ ਕਰਦਾ ਸੀਗਾ, ਬੋਲਦਾ ਸੀ ਅਗਲਾ ਉਹ ਇਹ ਕਹਿ ਕੇ ਬੁਲਾਉਂਦਾ ਸੀ।
ਹਾਂ
ਹੁਣ ਖਾਲਸਾ ਜੀ, ਬਾਬਾ ਜੀ, ਸਰਦਾਰ ਜੀ।
ਹੂੰ ਕਹਿ ਕੇ ਕਹਿ ਕੇ
ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਤਾਜ ਮਿਲ ਗਿਆ।
ਤਾਜ ਮਿਲ ਗਿਆ, ਬਿਲਕੁਲ ਬਿਲਕੁਲ।
ਪਹਿਲਾਂ ਪਹਿਲਾਂ ਅਗਲਾ ਕਹਿੰਦਾ ਸੀ ਓਏ ਉਹ ਉਹ ਪਤਾ ਹੀ ਨਹੀਂ, ਹਾਂ ਪੰਜਾਬੀ ਆ, ਹਾਂ ਭਈਏ ਹੀ ਸੀ ਇੱਕ ਤਰ੍ਹਾਂ ਦੇ ਜੀ, ਭਈਏ ਸੀ।
ਹਾਂ, ਪਤਾ ਹੀ ਨਹੀਂ ਵੀ ਭਈ ਭਈਆ ਕਿ ਪੰਜਾਬੀ ਆ। ਹਾਂ, ਇਹ ਇਹ ਭਈਏ ਕੋਈ ਕੋਈ ਫਰਕ ਨਹੀਂ ਪੈਂਦਾ।
ਹੂੰ
ਹਾਲਾਂਕਿ ਚਲੋ ਕਿਸੇ ਨੇ ਪੱਗ ਬੰਨੀ ਆ ਫੇਰ ਵੀ ਅਗਲਾ ਸਰਦਾਰ ਜੀ ਕਹਿ ਦਿੰਦਾ ਹਨਾ, ਤੇ ਆ ਆ ਪੱਗ ਬੰਨੇ ਨੂੰ ਸਿੱਖ ਹੀ ਕਹਿੰਦਾ ਹਨਾ।
ਸਰਦਾਰ ਜੀ ਕਹਿੰਦਾ ਹੀ ਆ, ਕਹਿੰਦਾ ਹੀ ਆ, ਹਾਂ ਸਿੱਖ ਹੀ ਕਹਿੰਦਾ ਪੱਗ ਬੰਨੇ ਨੂੰ ਸਿੱਖ ਹੀ ਕਹਿੰਦਾ। ਹਾਂਜੀ।
ਤੇ ਫਿਰ ਜਿੱਦਾਂ ਕੀ ਇਦਾਂ ਦਾ ਜ਼ਿੰਦਗੀ 'ਚ ਹੋਇਆ ਜਿਹੜਾ ਤੁਸੀਂ ਮਤਲਬ ਕਿ ਸਿੱਖੀ ਰੂਪ ਜਿਹੜਾ ਧਾਰਨ ਕੀਤਾ ਮੋਨੇ ਤੋਂ?
ਮੈਂ ਜੀ ਪਹਿਲੇ ਸਮਿਆਂ 'ਚ ਗਲਤ ਰਸਤੇ ਤੇ ਹੋ ਗਿਆ ਸੀ।
ਹਾਂ, ਮਤਲਬ ਆਪਾਂ ਸਾਰੀ ਕਲੀਅਰ ਗੱਲ ਕਰਾਂਗੇ, ਕੋਈ ਕਿਸੇ ਦਾ ਕੋਈ ਐ ਨਹੀਂ, ਆਪਾਂ ਤਾਂ ਦੁਨੀਆ ਫੇਰ ਸੁਧਰੂਗੀ ਨਾ ਵੀ ਹਾਂ ਭਾਈ ਅਸੀਂ ਬਚ ਸਕਦੇ ਹਾਂ।
ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ। ਪਹਿਲਾਂ ਐਡੇ ਗਲਤ ਰਸਤੇ ਸੀ, ਸੰਗਤ ਮਾੜੀ ਸੀਗੀ, ਯਾਨੀ ਕਿ ਜਿਹੜੇ ਲੋਕ ਹੁਣ ਇਹ ਗੰਦੇ ਨਸ਼ੇ ਕਰ ਰਹੇ ਆ ਉਹ ਜ਼ਿੰਦਗੀ ਚੋਂ ਨਿਕਲ ਚੁੱਕੇ ਨੇ।
ਹਾਂ ਹਾਂ ਹੂੰ ਹੂੰ ਹੂੰ
ਐਸੇ ਹਾਲਾਤ ਤੇ ਪਹੁੰਚ ਗਿਆ ਸੀਗਾ ਵੀ ਜਾਣੀ ਜਾਂ ਤਾਂ ਰੱਬ ਬਚਾ ਸਕਦਾ ਸੀਗਾ ਜਾਂ ਮੌਤ ਲੈਣ ਆ ਸਕਦੀ ਸੀ, ਇੱਕੋ ਕੰਮ ਹੋਣਾ।
ਮੈਂ ਇੱਕੋ ਕੰਮ ਹੋਣਾ ਸੀ
ਉਸ ਟਾਈਮ ਤੇ ਮਹਾਰਾਜ ਮੂਹਰੇ ਅਰਦਾਸ ਕੀਤੀ, ਠੀਕ ਆ। ਕਦੇ ਜ਼ਿੰਦਗੀ 'ਚ ਭਾਈ ਮੈਂ ਗੁਰੂ ਘਰ ਨਹੀਂ ਗਿਆ ਸੀ, ਉਸ ਦਿਨ ਪਹਿਲੇ ਦਿਨ ਗੁਰੂ ਘਰ ਜਾ ਕੇ ਮੈਂ ਮਹਾਰਾਜ ਮੂਹਰੇ ਅਰਦਾਸ ਕੀਤੀ ਵੀ ਅੱਜ ਤੋਂ, ਹਾਂਜੀ ਹਾਂਜੀ, ਜੇ ਵੀ ਅੱਜ ਤੋਂ ਬਚਾਓਗੇ ਤਾਂ ਮੈਂ ਤੁਹਾਡਾ।
ਅੱਜ ਤੋਂ ਢਾਈ ਸਾਲ ਪਹਿਲਾਂ।
ਉਹਨਾਂ ਨੇ ਬਚਾਇਆ, ਜਾਣੀ ਕਿ ਕਹਿੰਦੇ ਨੀ ਲੋਕ ਮਹਾਰਾਜ ਧੱਕਾ ਦਿੰਦਾ ਤੇ ਮਹਾਰਾਜ ਹੀ ਬਚਾਉਂਦਾ ਭਾਈ।
ਹੂੰ, ਮਹਾਰਾਜ ਜੀ ਬਤਾਓ, ਬਚਾਉਣ ਵਾਲਾ ਵੀ ਹੋਏ।
ਠੋਕਰ ਵੀ ਉਹੀ ਮਾਰਨ ਵਾਲਾ ਵਾ, ਬਚਾਉਣ ਵਾਲਾ ਵੀ ਉਹੀ ਆ। ਹੱਥ ਫੜ ਕੇ ਐ ਖੜਾ ਕੀਤਾ ਆਪਾਂ ਨੂੰ, ਥੱਲੇ ਡਿੱਗੇ ਪਿਆ ਨੂੰ ਉਹਨਾਂ ਨੇ। ਜਿੱਦਣ ਤੋਂ ਜਾਣੀ ਇਹ ਤਾਜ ਮਿਲਿਆ ਵਾ, ਮੇਰੀ ਜ਼ਿੰਦਗੀ ਉਹ ਸੁਧਰ ਗਈ ਆ।
ਬਿਲਕੁਲ ਬਿਲਕੁਲ,
ਐਡੇ ਕੁ ਗਲਤ ਨਸ਼ੇ ਤੇ ਲੱਗ ਗਏ ਸੀਗੇ ਨਾ ਜੀ, ਜੋ ਅੱਜ ਕੱਲ ਸਰਕਾਰਾਂ ਚੱਲੀ ਜਾ ਰਿਹਾ ਵੀ ਹਾਂਜੀ ਹਾਂਜੀ, ਤੇ ਬਸ ਉਹ ਗੰਦਾ ਜੀ।
ਚੱਲੀ ਜਾ ਰਿਹਾ ਜੋ ਵੀ ਸਭ ਨੂੰ ਪਤਾ ਹੈ। ਹੂੰ ਉਹਦਾ ਜੀਵਨ ਬਹੁਤ ਗੰਦਾ ਹੋਣਾ
ਮੈਂ ਕਿਹਾ ਜੀ ਛੱਡੋ ਪਰੇ, ਜੋ ਕੁਛ ਸੀਗਾ ਮੈਂ ਵੇਚ ਵੱਟ ਕੇ ਸਾਰਾ ਉਧਰ ਬਦਲਤਾ।
ਕਿੰਨੇ ਭਰਾ ਤੁਸੀਂ?
ਮੈਂ ਜੀ ਦੋ ਭਰਾ ਸੀਗੇ ਜੀ, ਹੁਣ ਮੈਂ ਸਿੰਗਲ ਹੀ ਆ, ਇਕੱਲੇ ਹੀ ਆ, ਸਵਾ ਲੱਖ।
ਅੱਛਾ, ਠੀਕ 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 ਠੀਕ।
ਛੋਟੇ ਭਾਈ ਦੀ ਡੈਥ ਹੋ ਗਈ ਸੀਗੀ ਜੀ, ਉਹ ਹੋ ਗਏ ਦੋ ਹਜ਼ਾਰ ਗਿਆਰਾਂ ਦੇ ਨੇੜੇ ਤੇੜੇ ਉਹਦੀ ਮੌਤ ਹੋਈ।
ਅੱਛਾ ਜੀ, ਅੱਜ ਤੋਂ ਤੇਰਾਂ ਚੌਦਾਂ ਸਾਲ ਪਹਿਲੇ।
ਹਾਂਜੀ ਹਾਂਜੀ
ਤੇ ਜਿੱਦਾਂ ਹੁਣ ਤੁਸੀਂ ਮਤਲਬ ਗੁਰਸਿੱਖ ਬਣ ਗਏ ਆ, ਕਿਤੇ ਨਾ ਕਿਤੇ ਤਾਂ ਕਈ ਜਿਹੜੇ ਬੰਦੇ ਜਿਹੜੇ ਜਿਹੜੇ ਕਿਸੇ ਨੂੰ ਸਹੀ ਕਹਿ ਹੀ ਨਹੀਂ ਸਕਦੇ, ਉਹ ਅੱਜ ਵੀ ਗੱਲਾਂ ਕਰਦੇ ਹੋਣੇ, ਹੁਣ ਏਦਾਂ ਬਣ ਗਿਆ, ਪਹਿਲਾਂ ਇਹ ਸੀ ਉਹ ਸੀ।
ਹਾਂਜੀ। ਕਰਨ ਵਾਲੇ ਤਾਂ ਬਹੁਤ ਆਈ, ਪਰ ਜਿਹੜਾ ਮਹਾਰਾਜ ਨੇ ਬਾਣਾ ਦਿੱਤਾ ਨਾ, ਇਹ ਤਾਂ ਇਹ ਕਹਿੰਦਾ ਵੀ ਚੜ੍ਹਦੀ ਕਲਾ ਚ ਰਹਿ, ਇਹ ਕੋਈ ਘਬਰਾਉਣ ਦੀ ਲੋੜ ਨਹੀਂ, ਜਿਹੜਾ ਆਉਂਦਾ ਚੱਕ ਦੇ ਫੱਟੇ।
ਚੜ੍ਹਦੀ ਕਲਾ 'ਚ ਰਹੇ, ਬਿਲਕੁਲ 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 ਬਿਲਕੁਲ।
ਇਹ ਖੰਡੇ ਦੀ ਪੌਲ ਹੀ ਇਦਾਂ ਦੀ ਹੈ ਜੀ।
ਤੇ ਅੰਮ੍ਰਿਤ ਛਕਣ ਤੋਂ ਬਾਅਦ ਇੱਕ ਜ਼ਿੰਦਗੀ 'ਚ ਸ਼ਕਤੀ ਕੋਈ ਕੋਈ
ਮੈਂ ਕਹੀ ਸਭ ਤੋਂ ਵੱਡੀ ਸ਼ਕਤੀ ਮਹਾਰਾਜ ਦਾ ਅੰਮ੍ਰਿਤ ਆ। ਉਹ ਜਿਹੜੀਆਂ ਘੁੱਟਾਂ ਪੀਤੀਆਂ ਨਾ ਜੀ, ਜਾਣੀ ਗਿੱਦੜਾਂ ਤੋਂ ਸ਼ੇਰ ਬਣਾਉਣ ਵਾਲੀ ਗੱਲ ਸੱਚ ਆ।
ਪੂਰਾ ਹੂੰ ਸੱਚ, ਹੁਣ ਡਰ ਡਰ ਕੋਈ ਨਹੀਂ।
ਮੈਂ ਕਹੀ ਚੜ੍ਹਦੀ ਕਲਾ ਐਨ ਦਲੇਰੀ ਚ ਰਹੀਦਾ, ਕੋਈ ਪਰਵਾਹ ਹੀ ਨਹੀਂ ਕਿਸੇ ਦੀ।
ਬਿਲਕੁਲ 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 ਬਿਲਕੁਲ। ਤੇ ਕਦੀ
ਬਾਣਾ ਪਾਇਆ ਹੁੰਦਾ ਤਾਂ ਆਪਾਂ ਅਫਸਰਾਂ ਨੂੰ ਵੀ ਉੱਤੇ ਹੁੰਦੇ ਆ।
ਬਿਲਕੁਲ ਕੋਈ ਡਰ ਨਹੀਂ ਕਿਸੇ ਦਾ।
ਹਾਂਜੀ, ਕੋਈ ਡਰ ਨਹੀਂ, ਕੋਈ ਡਰ ਨਹੀਂ।
ਪਹਿਲਾਂ ਡਰ ਲੱਗਦਾ ਸੀ,
ਪਹਿਲਾਂ ਤਾਂ ਐ ਸੀਗਾ ਪੁਲਿਸ ਵਾਲੇ ਘੇਰ ਕੇ ਆਏ, ਕਹਿੰਦਾ ਇਹ ਰਹੋਗੇ ਇੱਥੇ, ਹਾਂ ਕੱਢ ਪੇਪਰ। ਹੁਣ ਤਾਂ ਕੋਈ ਪੇਪਰ ਵੀ ਨਹੀਂ ਹੁੰਦਾ ਨਾਲ, ਤਾਂ ਵੀ ਨਹੀਂ ਹੱਥ ਕੱਢਦੇ, ਐ ਸਾਈਡ ਤੇ ਹੁੰਦੇ।
ਹੁਣ ਸਾਰੇ ਪੇਪਰ ਸਭ ਕੁਝ ਹੁਣ ਤਾਜ਼ ਹੀ ਆ। ਹਾਂ,
ਹਾਂ, ਆਹੀ ਤਾਂ ਆ ਪੇਪਰ ਹੀ ਆ ਜੀ, ਲਾਇਸੈਂਸ।
ਬਿਲਕੁਲ ਬਿਲਕੁਲ ਬਿਲਕੁਲ।
ਬਾਹਰ ਬਹੁਤ ਦੂਰ ਤੱਕ ਜਾਇਆ, ਕਦੇ ਕਿਸੇ ਨੇ ਮੈਨੂੰ ਯਾਨੀ ਐ ਪੁੱਛਿਆ ਨਹੀਂਗਾ। ਦੋ ਢਾਈ ਸਾਲਾਂ ਦੇ ਵਿੱਚ ਅੱਧਾ ਜਾਨੀ ਕੰਟਰੀ ਘੁੰਮਿਆ ਮੈਂ ਆਪਣੇ ਇੰਡੀਆ ਇੰਡੀਆ ਦੀ।
ਹਾਂ, ਇਹ ਇੰਡੀਆ ਦਾ
ਹਾਂਜੀ, ਤੇ ਮੈਨੂੰ ਕਿਸੇ ਪੁਲਿਸ ਵਾਲੇ ਨੇ ਨਹੀਂ ਅੱਜ ਤੱਕ ਘੇਰਿਆ।
ਨੌ ਨੌਜਵਾਨਾਂ ਦੇ ਵਿੱਚ ਜਿੱਦਾਂ ਤੁਸੀਂ ਲਾਓ, ਅੱਜ ਦਾ ਸਮਾਂ ਜਿਹੜਾ ਚੱਲ ਰਿਹਾ ਬਹੁਤ ਮਾੜਾ ਚੱਲ ਰਿਹਾ ਵੀ ਨੌਜਵਾਨ ਕਹਿ ਲਓ ਉਹਨਾਂ ਨੂੰ ਸਮਝ ਹੀ ਨਹੀਂ ਆ ਰਹੀ ਵੀ ਆਪਾਂ ਕਿਹੜੇ ਰਾਹ ਤੇ ਤੁਰੇ ਹਾਂ, ਹਨਾ।
ਬਿਲਕੁਲ, ਬੜਾ ਜ਼ਿਆਦਾ। ਨਾ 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 ਜੀ।
ਤੁਸੀਂ ਉਸ ਰਾਹ ਤੋਂ ਨਿਕਲ ਕੇ ਇੱਕ ਚੰਗੇ ਰਾਹ ਤੇ ਚੱਲੇ, ਹਨਾ।
ਹਾਂਜੀ
ਤੁਸੀਂ ਮਤਲਬ ਕੁਛ ਕੁਛ ਇਦਾਂ ਦਾ ਅੱਜ ਦੇ ਨੌਜਵਾਨਾਂ ਨੂੰ ਕਹੋ ਵੀ ਜਿਹੜਾ ਤੁਹਾਡੀ ਇਸ ਵੀਡੀਓ ਦੇ ਨਾਲ ਉਹਨਾਂ ਦੀ ਸੋਚ ਬਦਲੇ, ਉਹ ਵੀ ਤੁਹਾਡੇ ਵਾਲੇ ਰਾਹ ਤੇ ਆਉਣ।
ਭਾਜੀ, ਮਹਾਰਾਜ ਨੂੰ ਧਿਆਉਣ, ਉਹ ਮਹਾਰਾਜ ਹੀ ਬਚਾ ਸਕਦੇ। ਇਹ ਇੱਕ ਏਦਾਂ ਦਾ ਗੰਦਾ ਨਸ਼ਾ ਨਾ ਜੀ, ਮੌਤ ਹੀ ਦੇ ਸਕਦਾ।
ਸਹੀ ਗੱਲ, ਬਹੁਤ ਹੀ, ਹੋਰ ਕੁਝ ਨਹੀਂ ਮਿਲਣਾ।
ਨਾ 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 ਜੀ, ਤੜਫ ਬੰਦਾ ਇੰਨਾ ਕੁ ਜ਼ਿਆਦਾ ਤੜਫਦਾ ਨਾ, ਗੱਲ ਹੀ ਛੱਡ ਦੋ।
ਹੂੰ
ਉਸ ਟਾਈਮ ਤੇ ਉਹਨੂੰ ਬੱਚੇ, ਪਰਿਵਾਰ, ਮਾਂ, ਕੁਝ ਵੀ ਨਹੀਂ ਦੀਦਾ, ਅੰਨਾ ਹੁੰਦਾ ਉਸ ਟਾਈਮ।
ਝੂਠ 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 ਵੀ ਸਭ ਤੋਂ ਜ਼ਿਆਦਾ ਕਹਿੰਦੇ ਬੋਲਦਾ,
ਚੋਰੀਆਂ ਵੀ ਕਰਦਾ ਬੰਦਾ ਜੀ, ਠੀਕ, ਲੁੱਟਾਂ ਖੋਹਾਂ ਵੀ ਕਰਦਾ, ਘਰਦਿਆਂ ਨੂੰ ਵੀ ਕੁੱਟਦਾ ਮਾਰਦਾ, ਸਭ ਕੁਝ ਹੁੰਦਾ।
ਕੋਈ ਰਿਸ਼ਤਾ ਨਹੀਂ ਰਹਿੰਦਾ,
ਨਾ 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 ਜੀ, ਨਸ਼ਾ ਹੀ ਰਸਤਾ
ਬੜੀ ਗੰਦੀ ਜ਼ਿੰਦਗੀ ਹੈ।
ਬਹੁਤ ਜ਼ਿਆਦਾ ਗੰਦੀ ਜ਼ਿੰਦਗੀ ਹੈ ਮਹਾਰਾਜ।
ਦੇਖ ਲਓ ਵੀ ਹੈ ਨਾ ਸਮਾਂ, ਤੁਸੀਂ ਇਹ ਗੱਲ ਦੱਸ ਰਹੇ ਹੋ, ਜੇ ਨੌਜਵਾਨ ਚੱਜ ਦੇ ਹੋਣ ਤਾਂ ਇਹ ਗੱਲ ਨੂੰ ਸਮਝਣ।
ਇਹ ਸੁਧਰਨਾ ਚਾਹੀਦਾ ਲੋਕਾਂ ਨੂੰ ਭਾਜੀ, ਮਹਾਰਾਜ ਦੇ ਲੜ ਲੱਗਣ।
ਹਾਂ, ਬਿਲਕੁਲ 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 ਬਿਲਕੁਲ।
ਜਿਹੜਾ ਵੀ ਜਿਹੜਾ ਵੀ ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਸਾਡੇ ਗੁਰਸਿੱਖ ਬਣਨਾ ਨਾ ਜਾਂ ਵੀ ਜਾਂ ਖਾਲਸੇ ਬਣ, ਜਿਹੜਾ ਵੀ ਜਿਹਦਾ ਧਰਮ ਆ ਉਹ ਉਹੀ ਮਹਾਰਾਜ ਨੂੰ ਮੰਨਣ।
ਹਾਂ, ਉਹਦੇ ਤੇ ਉਸੇ ਬਾਰੇ ਨੂੰ ਮੰਨਣਾ। ਆਹੋ, ਜੇ ਆਹੋ ਜੇ ਹਿੰਦੂ ਆ ਉਹ ਆਪਣੇ ਜਿੱਦਾਂ ਮਾਤਾ ਜਾਂ ਆਪਣੇ ਰਾਮ ਜੀ ਹੋ ਗਏ, ਜਿਹੜੇ ਵੀ ਆ ਨਾ, ਮੁਸਲਮਾਨ ਆਪਣੇ ਖੁਦਾ ਨੂੰ ਹੈ ਨਾ ਮੰਨਣ, ਹਨਾ।
ਹਾਂ, ਮਹਾਰਾਜ ਤਾਂ ਇੱਕੋ ਹੀ ਆ। ਹਾਂਜੀ ਹਾਂਜੀ, ਜਿੱਦਾਂ ਵੀ, ਹਾਂਜੀ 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 ਹਾਂਜੀ, ਖੁਦਾ ਨੂੰ ਮੰਨਣ, ਪਰ ਪਰਮਾਤਮਾ ਹੀ ਬਚਾ ਸਕਦਾ।
ਹੂੰ ਇੰਨਾ ਗੰਦਾ ਨਸ਼ਾ ਜੀ।
ਬੜਾ ਗੰਦਾ ਨਸ਼ਾ। ਡਾਕਟਰਾਂ ਤੱਕ ਕੋਈ ਇਲਾਜ ਹੀ ਨਹੀਂ ਡਾਕਟਰਾਂ ਕੋਲੇ। ਸੈਂਟਰ ਖੋਲੇ ਲੋਕਾਂ ਦੇ, ਸੈਂਟਰਾਂ ਦੇ ਵਿੱਚ ਲੋਕ ਜਵਾਕਾਂ ਨੂੰ ਭੇਜ ਦਿੰਦੇ ਆ, ਉਹ ਤਿੰਨ ਤਿੰਨ ਮਹੀਨੇ ਰਹੇ ਹੁੰਦੇ, ਕੁੱਟਦੇ ਮਾਰਦੇ, ਉੱਤੇ ਕਿਹੜਾ ਨਸ਼ੇ ਛੱਡ ਦਿੰਦੇ ਆ?
ਹੂੰ
ਨਹੀਂ ਛੁੱਟਦਾ, ਫੇਰ ਲੱਗਦੇ ਆ ਵੀ ਜੀ
ਉਹ ਆ ਕੇ ਫੇਰ ਉਹੀ ਗੱਲ। ਮਤਲਬ ਕਹਿਣ ਦਾ ਭਾਵ ਆ ਵੀ ਨਸ਼ੇ ਦਾ ਇਸ ਦਾ ਹੱਲ ਇੱਕੋ ਇੱਕ ਆ, ਉਹ ਰੱਬ ਦਾ ਨਾਮ ਆ।
ਰੱਬ ਦਾ ਨਾਮ।
ਸੱਚੀ ਗੱਲ ਹੈ।
ਮੁੜ ਕੇ ਤਾਂ ਨਹੀਂ ਫਿਰ ਕਦੀ ਕੋਈ ਮਤਲਬ ਇਦਾਂ ਚੱਲੇ ਰਿਹਾ?
ਮਾ ਜੀ ਨਾ ਨਾ ਜੀ, ਜਿੱਦਣ ਛੱਡਿਆ ਮਹਾਰਾਜ ਦੇ ਲੜ ਲੱਗਿਆ, ਕਦੇ ਤੋੜ ਵੀ ਨਹੀਂ ਲੱਗੀ।
ਦੇਖੋ ਹੈ ਨਾ, ਲੋਕੀ ਕਹਿੰਦੇ ਰੱਬ ਰੱਬ, ਇੱਥੋਂ ਪਤਾ ਲੱਗਦਾ ਰੱਬ ਕੀ, ਜਿਹੜੀ ਚੀਜ਼ ਨੂੰ ਕੋਈ ਇਸ ਦੁਨੀਆ ਦੀ ਤਾਕਤ ਨਹੀਂ ਪੱਲਿਓਂ ਲਾਹ ਸਕਦੀ, ਉਹ ਇੱਕ ਇੱਕ ਅਰਦਾਸ ਨੇ ਲਾਹ ਦਿੱਤੀ ਹੈ ਨਾ।
ਤੇ ਮਹਾਰਾਜ ਲਾ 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 ਦਿੱਤੀ, ਲਾ ਦਿੱਤੀ।
ਇਹਨੂੰ ਕਹਿੰਦੇ ਅਰਦਾਸ ਦੀ ਸ਼ਕਤੀ ਹੈ ਨਾ। ਤੇ ਦਿਲੋਂ ਹੋਈ।
ਪਰ ਅਰਦਾਸ ਦਿਲੋਂ ਹੋਈ ਹੋਵੇ ਨਾ ਜੀ, ਧੁਰ ਲੱਗ ਜਾਂਦੀ ਹੈ।
ਹੁਣ ਦੇਖੋ ਹੈ ਨਾ, ਸਾਡੇ ਲੋਕੀ ਨੈਗੇਟਿਵਿਟੀਆਂ ਨੂੰ ਬਹੁਤ ਦਿਖਾਉਂਦੇ ਆ ਨਾ, ਅੱਜ ਦਾ ਪੋਡਕਾਸਟ ਵਗੈਰਾ ਜੇ ਵੀ ਹੁੰਦੇ ਆ ਨਾ, ਇਹਦੇ ਵਿੱਚ ਉਹ ਨੈਗੇਟਿਵਿਟੀ ਦਿਖਾਈ ਜਾਂਦੇ ਆ, ਆ ਇਦਾਂ ਜੀ ਇਦਾਂ ਉਦਾਂ।
ਬਿਲਕੁਲ ਬਿਲਕੁਲ ਜੀ। ਹੁਣ ਤੁਸੀਂ
ਹੁਣ ਆਹ ਅਸੀਂ ਤੁਹਾਨੂੰ ਪੋਜ਼ਿਟਿਵਿਟੀ ਵਾਲਾ ਜਿਹੜਾ ਆ ਦਿਖਾ ਰਹੇ ਆ ਪੋਡਕਾਸਟ, ਵੀ ਪੋਜ਼ਿਟਿਵਿਟੀ ਵੀ ਹੋ ਸਕਦੀ ਆ।
ਆ ਦਿਖਾ ਰਹੇ ਆ, ਦਿਖਾ ਰਹੇ ਆ।
ਇੱਕ ਬੰਦਾ ਕਹਿ ਲਓ ਵੀ ਨਰਕ ਚੋਂ ਉੱਠ ਕੇ ਵੀ ਸਵਰਗ 'ਚ ਜਾ ਸਕਦਾ।
ਹੂੰ ਸਵਰਗ ਜ਼ਿਆਦਾ ਦਾ
ਇਹ ਇਨਸਾਨ ਦੀ ਜ਼ਿੰਦਗੀ ਪੜ੍ਹੋ ਤੁਸੀਂ,
ਹਾਂ, ਇਹ ਦਿਖਾਉਣ ਦਾ ਜਰੀਆ ਇਹੀ ਹੈ ਵੀ ਆਉਣ ਵਾਲੇ ਲੋਕ ਜਾਂ ਆਉਣ ਵਾਲੀ ਪੀੜ੍ਹੀ ਸਮਝ ਜੇ।
ਕਿੰਨੇ ਸਾਲ ਜਿਹੜੇ ਉਹ ਨਰਕ ਦੀ ਜ਼ਿੰਦਗੀ ਭੋਗੀ ਤੁਸੀਂ?
ਮੈਂ ਜੀ ਦੋ ਹਜ਼ਾਰ ਸੱਤ ਤੋਂ ਚਾਲੂ ਹੋ ਗਿਆ ਜੀ ਕੰਮ।
ਪੰਦਰਾਂ ਸਾਲ।
ਹਾਂਜੀ,
ਤੇ ਫਿਰ ਤਾਂ ਉਦੋਂ ਤੁਹਾਡੀ ਉਮਰ ਹੀ ਕੱਖ ਨਹੀਂ, ਤੇਰਾਂ ਚੌਦਾਂ ਸਾਲ ਦੀ ਉਮਰ 'ਚ।
ਬਿਲਕੁਲ ਬਿਲਕੁਲ ਜੀ।
ਕੀ ਇਹਦੇ 'ਚ ਮੰਨਦੇ ਵੀ ਸੰਗਤ ਸੰਗਤ ਦੀ ਅਸਰ ਸੀ?
ਸਭ ਤੋਂ ਜ਼ਿਆਦਾ ਸੰਗਤ ਦਾ ਹੀ ਅਸਰ ਹੁੰਦਾ ਭਾਜੀ। ਹੁਣ ਮੈਂ ਬੈਠਾ ਤੁਹਾਡੇ ਕੋਲੇ,
ਆ ਮੈਂ ਕਈ ਬੰਦੇ ਕਹਿੰਦੇ ਕਿਹੜਾ ਕੋਈ ਮੂੰਹ 'ਚ ਪਾ ਦਿੰਦਾ ਯਾਰ, ਜਿੱਲੇ ਰਹਿਣਾ ਹੀ ਹਰ ਵੇਲੇ ਉਹਦੇ 'ਚ।
ਨਾ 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 ਨਾ, ਹੁਣ ਤੁਹਾਡੇ ਕੋਲੇ ਬੈਠਾ ਮੈਂ, ਜੇ ਹੁਣ ਤੁਸੀਂ ਕੰਮ ਮੰਨ ਲਓ ਚਾਹ ਪੀਂਦੇ ਹੋ, ਚਾਹ ਬਣਾ ਲਈ ਆਪਾਂ, ਆ ਪੀ ਲਓ ਜੀ, ਮੈਂ ਇੱਕ ਵਾਰ ਮਨਾ ਕਹੂੰਗਾ ਨਹੀਂ ਮਨ ਨਹੀਂ ਕਰਦਾ, ਦੂਜੀ ਵਾਰ ਵੀ ਕਹੂੰਗਾ ਪੀ ਲਓ ਯਾਰ ਕੋਈ ਗੱਲ ਨਹੀਂ ਥੋੜੀ ਜੀ, ਦੂਜੀ ਵਾਰ ਵੀ ਮਨਾ, ਤੀਜੀ ਵਾਰ ਮੈਂ ਚੱਲ ਪੀ ਲੈਂਦੇ ਆ।
ਹਾਂ, ਇਹੀ ਚੀਜ਼ ਨਸ਼ੇ 'ਚ ਆ।
ਇਹ ਕੰਮ ਦੋ ਦਿਨ ਨਹੀਂ, ਤਿੰਨ ਦਿਨ ਨਹੀਂ, ਜਦੋਂ ਬਹਿਣਾ ਉਹਨਾਂ ਦੇ ਵਿੱਚ ਆ ਨਾ, ਚੌਥੇ ਦਿਨ ਬੰਦਾ ਮੱਲੋ ਮੱਲੀ ਲੱਗ ਜਾਂਦਾ।
ਅੱਜ ਲੈ ਹਰ ਵੇਲੇ ਰਹਿਣਾ ਹੀ। ਮੇਰੀ ਗੱਲ ਸੁਣੋ, ਹੁਣ ਆਪਾਂ ਮੀਂਹ ਦੇ ਵਿੱਚ ਤੁਰੇ ਤੁਰੇ ਜਾਈਏ ਤੁਰੇ ਜਾਈਏ, ਕਿੰਨਾ ਕੁ ਚਿਰ ਪਾਣੀ ਤੋਂ ਬਚ ਲਾਂਗੇ?
ਬਿਲਕੁਲ ਜੀ, ਹਾਂ ਪਾਣੀ ਤਾਂ ਲੱਗੂਗਾ ਹੀ,
ਹੁਣ ਗੱਡੀ ਆ ਹਨਾ, ਕਿੰਨਾ ਕੁ ਚਿਰ ਸਾਨੂੰ ਪਾਣੀ ਤੋਂ ਬਚਾ ਲੂਗੀ?
ਬਚਾ ਲਓਗੀ, ਬਾਹਰ ਨਿਕਲਣਾ ਪੈਣਾ।
ਕਿਤੇ ਨਾ ਕਿਤੇ ਤਾਂ ਉੱਤਰ ਕੇ ਸਾਨੂੰ ਬਾਥਰੂਮ ਜਾਣਾ ਪੈਣਾ, ਰੋਟੀ ਲੈਣ ਜਾਣਾ ਪੈਣਾ।
ਬਿਲਕੁਲ ਬਿਲਕੁਲ,
ਇਹ ਗੱਲ ਤੁਹਾਡੀ ਬਿਲਕੁਲ ਸਹੀ, ਮੈਂ ਵੀ ਇਹੀ ਕਹਿੰਦਾ। ਕਈ ਬੰਦੇ ਮੈਨੂੰ ਇਸ ਗੱਲ ਤੇ ਬਹਿਸ ਪੈਣਗੇ, ਲੈ ਕੋ ਫੜ ਕੇ ਮੂੰਹ 'ਚ ਪਾ ਦਿੰਦਾ। ਮੂੰਹ 'ਚ ਪਾਉਣ ਦੀ ਗੱਲ ਨਹੀਂ ਹੁੰਦੀ, ਪਰ ਜਿਹੜੇ ਹਰ ਵੇਲੇ ਆਪਾਂ ਹਰ ਵੇਲੇ ਆਪਾਂ ਰਹਿਣਾ ਹੀ ਇਦਾਂ, ਇਹਦਾ ਮੂੰਹ 'ਚ ਪਾਉਣ ਵਾਲੀ ਗੱਲ ਹੀ
ਫੜ ਕੇ ਮੂੰਹ 'ਚ ਪਾਉਣ ਵਾਲੇ ਹੀ ਕੰਮ ਆ ਰਹਿਣਾ ਜਾਂਦਾ। ਬਿਲਕੁਲ ਬਿਲਕੁਲ, ਫੜ ਕੇ ਮੂੰਹ 'ਚ ਪਾਉਣ ਵਾਲੇ ਕੰਮ ਆ। ਲੋਕ ਹਨ, ਤੁਸੀਂ ਆਹ ਗੱਲ ਕਰਦੇ ਨੇ ਪੋਸਟ ਦੀ, ਇਹ ਲੋਕ ਨਾ ਜਿਹੜੇ ਮੁੰਡੇ ਬਣੀ ਜਾਂਦੇ ਆ, ਟੈਂਪੂ ਬਣੀ ਜਾਂਦੇ ਆ ਜਿਹੜੇ ਆ, ਉਹਨਾਂ ਦੀਆਂ ਵੀਡੀਓ ਪਾਉਂਦਾ, ਕੋਈ ਚੱਜ ਦੀ ਵੀਡੀਓ ਪਾਓ ਕਿਸੇ ਚੱਜ ਦੇ ਬੰਦੇ ਦਾ ਜਾਨੀ ਇੰਟਰਵਿਊ ਲਓ ਨਾ।
ਹਾਂ। ਉੱਥੇ ਗੱਲ ਆਹ ਕਿ ਚੱਜ ਦੇ ਬੰਦੇ ਦੀ ਪਾਓ, ਕੋਈ ਉਹਦੀ ਸਿਹਤ ਲਵੇ ਦੁਨੀਆ ਕੋ।
ਹਾਂ,
ਉਹ ਮੈਂ ਤੁਹਾਨੂੰ ਦੱਸਦਾ ਹਨਾ, ਕੱਲ ਪਰਸੋਂ ਦੀ ਗੱਲ ਚੱਲਦੀ ਸੀਗੀ ਤੇ ਉਹ ਇਹੀ ਗੱਲ ਛਿੜੀ ਤੁਹਾਡੇ ਵਾਲੀ ਨਾ, ਵੀ ਯਾਰ ਸਮਾਜ 'ਚ ਜਿਹੜੇ ਵਧੀਆ ਬੰਦੇ ਉਹਨਾਂ ਨੂੰ ਤੁਸੀਂ ਕੁਰਸੀ ਤੇ ਬਿਠਾ ਕੇ ਉਹਨਾਂ ਨਾਲ ਗੱਲਬਾਤ ਕਰੋ ਤਾਂ ਜੋ ਉਹਨਾਂ ਤੋਂ ਚੰਗੀ ਸਿਹਤ ਮਿਲੇ।
ਅੱਛਾ ਜੀ, ਜੰਗੀ ਸਿੰਘ ਮਿਲੇ
ਉਹ ਮੈਂ ਕਹਿੰਦਾ ਕਿਤੇ ਦੇਖੋ ਇਦਾਂ ਦਾ ਸਮਾਂ ਨਾ ਆ ਜਾਏ, ਜਿੱਦਾਂ ਹੁਣ ਚਲੋ ਆ ਜੋ ਵੀ ਤੁਸੀਂ ਕਹਿੰਦੇ ਟੈਂਪੂ ਟੁੰਪੂ ਜੋ ਵੀ ਆ ਹਨਾ, ਜੇ ਇਦਾਂ ਜੇ ਇਦਾਂ ਦੇ ਆ ਤੇ ਮਤਲਬ ਜਿੱਦਾਂ ਵੀ ਜੋ ਚਲੋ ਜੋ ਸਮਾਜ ਕਹਿੰਦਾ ਹੁਣ ਇਦਾਂ ਹੀ ਆ ਹਨਾ, ਜੇ ਇਦਾਂ ਮੁੰਡੇ ਕਿਤੇ ਆਉਣ ਵਾਲੀ ਪੀੜ੍ਹੀ ਇਦਾਂ ਦੀ ਨਾ ਬਣੀ ਜਾਵੇ, ਸਾਡਾ ਵੀ ਪੋਡਕਾਸਟ ਆਊ।
ਆ ਨਚਾਰ, ਹਾਂ ਕਿਹਾ ਤਾਂ ਗਲਤ ਹੀ ਗਿਆ, ਕਹਿਣਾ ਨਹੀਂ ਚਾਹੀਦਾ, ਮਹਾਰਾਜ ਕਿਰਪਾ ਕਰੇ। ਹਾਂਜੀ ਹਾਂਜੀ, ਹਾਂ ਜੋ ਸਮਾਜ ਕਹਿਣਾ। ਹਾਂਜੀ ਹਾਂਜੀ, ਪੋਡਕਾਸਟ, ਹਾਂ ਹਾਂ ਸਹੀ ਗੱਲ ਆ, ਬਿਲਕੁਲ ਆ ਤੁਹਾਡੀ ਗੱਲ ਨੋਟ ਵਾਲੀ ਆ।
ਇਹ ਹੁੰਦਾ ਏ, ਜੋ ਲੋਕੀ ਦੇਖਦੇ ਆ ਨਾ ਉਹ ਕਰਦੇ ਆ।
ਹਾਂਜੀ ਹਾਂ, ਕੱਲ ਨੂੰ ਉਹ ਵੀ ਕਹਿਣਗੇ ਸਾਨੂੰ ਕੁਰਸੀ ਤੇ ਪਾਉਣਗੇ, ਅਸੀਂ ਵੀ ਸ਼ਾਇਦ ਕਿਤੇ ਨੱਚਣ ਵਾਲੇ ਬਣ।
ਯਾਰ ਇਹ ਵਾਕਈ ਭਰਾਵਾ ਪੋਡਕਾਸਟ ਵਾਲਿਓ, ਤੁਹਾਡੇ ਮੂਹਰੇ ਜੋੜੇ ਹੱਥ, ਏਦਾਂ ਦੇ ਬੰਦੇ ਲਿਆਓ ਜਿਹੜੇ ਸਮਾਜ ਨੂੰ ਕੋਈ ਵਧੀਆ ਸੇਧ ਦੇਣ।
ਹਾਂ, ਕੋਈ ਚੱਜ ਦਾ ਚੀਜ਼, ਕੋਈ ਚੱਜ ਦੀ ਚੀਜ਼।
ਉਹ ਨਾ ਤੁਸੀਂ ਕਰੋ ਵੀ ਹੁਣ ਤੁਹਾਡਾ ਪੋਡਕਾਸਟ ਨਹੀਂ ਚੱਲਦਾ ਤਾਂ ਤੁਸੀਂ ਚੱਕ ਕੇ ਕੇਸਵਾ ਨੂੰ ਬਿਠਾ ਕੇ ਕੰਮ ਚਲਾਈ ਜਾਓ, ਇਹ ਕੰਮ ਨਾ ਕਰੋ।
ਸਮਾਜ ਸੇਵਾ ਕਰੋ, ਸਮਾਜ ਸੇਵਾ ਕਰ ਲਓ।
ਸਮਾਜ ਸੇਵਾ ਕਰੋ, ਕੋਈ ਸਮਾਜ 'ਚ ਕੋਈ ਵਧੀਆ ਕੰਮ ਕਰਦਾ ਉਹਦਾ ਕੋਈ ਪੋਡਕਾਸਟ। ਇੱਕ ਤਾਂ ਇਹ ਬਣਿਆ ਕਿੱਦਾਂ ਪੋਡਕਾਸਟ ਮੈਨੂੰ ਪਤਾ ਨਹੀਂ, ਤੇ ਮਤਲਬ ਆਪਾਂ ਤਾਂ ਬਾਈ ਆ ਵੀਡੀਓ ਬਣਾਉਂਦੇ ਆ, ਸਾਨੂੰ ਤਾਂ ਵੀਡੀਓ ਬਣਾਉਣੀ ਆਉਂਦੀ ਆ, ਤੇ ਪਰ ਇਹ ਜਿਹੜੇ ਪੋਡਕਾਸਟ ਬਣਾਏ ਜਾਂਦੇ ਆ, ਵੈਸੇ ਉਹ ਵੀ ਏਦਾਂ ਗੱਲਬਾਤ ਹੀ ਕਰਦੇ ਆ ਜਿੱਦਾਂ ਅਸੀਂ ਕਰਦੇ ਹੈਗੇ ਆ, ਉਹਦੇ 'ਚ ਵਧੀਆ ਬੰਦੇ ਬਿਠਾਓ ਜਿਹੜੇ ਸਮਾਜ ਨੂੰ ਵਧੀਆ ਸੇਧ ਦੇਣ।
ਬਿਲਕੁਲ ਬਿਲਕੁਲ, ਏਦਾਂ ਹੀ ਏਦਾਂ ਹੀ ਜਾਂਦਾ ਆ। ਬਿਲਕੁਲ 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 ਜੀ।
ਤੁਸੀਂ ਪੁੱਠੇ ਸਿੱਧੇ ਬੰਦੇ ਬਿਠਾਈ ਜਾਂਦੇ ਆ ਹਨਾ ਕੋਈ।
ਉਹ ਸਿੱਖ ਪੁੱਠੀ ਮਿਲਦੀ ਜੀ
ਯਾਰ ਮੈਨੂੰ ਇੱਕ ਦਿਨ ਪਤਾ ਕੀ ਬੰਦਾ ਕਹਿੰਦਾ, ਕਹਿੰਦਾ ਤੁਸੀਂ ਰੁਕ ਜਾਓ ਥੋੜੇ ਕੁ ਟਾਈਮ ਨੂੰ, ਉਹ ਜਿਹੜੀਆਂ ਕੁੜੀਆਂ ਦੂਜਾ ਕੰਮ ਕਰਦੀਆਂ ਉਹਨਾਂ ਦੇ ਵੀ ਪੋਡਕਾਸਟ ਹੋਣੇ ਆ।
ਨਾ ਹੋਣਗੇ ਭਾਜੀ।
ਦੱਸ, ਮੈਂ ਕਿਹਾ ਯਾਰ ਕਮਾਲ ਦੀ ਗੱਲ ਆ। ਮੈਂ ਕਿਹਾ ਬਾਬੇ ਜੇ ਇਹ ਕੰਮ ਸ਼ੁਰੂ ਹੋ ਗਿਆ ਤਾਂ ਇਹ ਤਾਂ ਲੋਕਾਂ ਨੇ ਮਸ਼ਹੂਰੀ ਕਰਾਉਣ ਲਈ ਜਾਣਾ
ਜਿਹੜੀ ਸਮਾਜ ਬਿਲਕੁਲ ਖਰਾਬ ਆ ਭਾਜੀ, ਲਾਈਵ ਹੋ ਜਾਣਾ ਫਿਰ ਸਾਰਾ ਕੁਝ।
ਵੀ। ਹੁਣ ਉਹਨਾਂ ਨੂੰ ਬਹਿ ਕੇ ਹੀ ਸਵਾਲ ਪੁੱਛਣੇ, ਤੁਸੀਂ ਕੀ ਕੀਤਾ, ਕਿੱਦਾਂ ਕੀਤਾ, ਕਿਵੇਂ ਕੀਤਾ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ। ਤੇ ਉਹ ਦੱਸੋ ਹੁਣ ਤੁਸੀਂ, ਆਪਾਂ ਨੂੰ ਸੋਚ ਕੇ ਸ਼ਰਮ ਆਈ ਜਾਂਦੀ ਆ,
ਮੈਂ ਗੱਲ ਹੀ ਨਹੀਂ ਕਰ ਹੁੰਦੀ ਬਾਬੇ।
ਤੇ ਉਹ ਟੀਵੀ ਤੇ ਵਿਖਾ ਰਹੇ ਆ,
ਅਸੀਂ ਅਸੀਂ ਨਾ ਅਸੀਂ ਨਾ ਕਦੀ ਵੀ ਗਰਮੀ ਹੋਵੇ ਜਿੱਦਾਂ ਵੀ ਆ, ਅਸੀਂ ਨਾ ਕਦੀ ਗੋਡਿਆਂ ਤੋਂ ਉੱਤੇ ਕੱਛਾ ਪਾ ਕੇ ਕਦੀ ਸਾਡੀ ਹਿੰਮਤ ਨਹੀਂ ਪੈਂਦੀ ਵੀ ਉਹ ਬਨੈਣ ਪਾ ਕੇ ਆਪਾਂ ਬਾਹਰ ਘੁੰਮੀਏ।
ਬਾਹਰ ਨਿਕਲ ਜੀਏ, ਸ਼ਰਮ ਹੁੰਦੀ ਆਪਣੇ ਆਪ ਨੂੰ।
ਤੇ ਕੁੜੀਆਂ ਪਤਾ ਨਹੀਂ ਕੁੜੀਆਂ ਕਿੱਦਾਂ ਇੱਕ ਔਰਤ ਹੋਣ ਤੋਂ ਬਾਅਦ ਵੀ ਇਦਾਂ ਦੇਖ ਲਓ ਕਰਦੀਆਂ
ਮਹਾਰਾਜ ਨੇ ਤਾਂਹੀਓ ਕਿਹਾ ਸੀ ਅੰਗ ਆਪਣਾ ਅੰਗ ਆਪ ਢਕਣਾ ਆਪਾਂ।
ਆਪ ਢੰਗ। ਇਹ ਚੀਜ਼ਾਂ ਜਿਹੜੀਆਂ ਬਹੁਤ ਪੁਆਇੰਟ ਕਰਦੀਆਂ। ਤੇ ਬਾਈ ਬੇਨਤੀ ਆ ਮੈਂ ਸਾਰਿਆਂ ਨੂੰ ਕਰਨਾ ਚਾਹੁੰਦਾ, ਚਲੋ ਆਪਾਂ ਕੋਈ ਏਡੇ ਸਮਝਦਾਰ ਨਹੀਂ ਹੈਗੇ, ਪਰ ਆਪਾਂ ਇਹ ਕਹਿੰਦੇ ਵੀ ਆਪਣਾ ਪੰਜਾਬ ਵਧੀਆ ਹੋਵੇ, ਉਹਨੂੰ ਵਧੀਆ ਬਣਾਉਣ ਲਈ ਪੋਜ਼ਿਟਿਵਿਟੀ ਅੱਗੇ ਲਿਆਓ।
ਹਾਂ ਬਿਲਕੁਲ,
ਜਿਹੜੇ ਕੋਈ ਇਨਸਾਨ ਤੋਂ ਕੋਈ ਸਮਾਜ ਨੂੰ ਵਧੀਆ ਸਿਹਤ ਮਿਲਦੀ ਉਹ ਇਨਸਾਨ ਨੂੰ ਮੂਹਰੇ ਲਿਆਓ। ਹੁਣ ਇਹ ਵੀਰ ਨੇ ਦੱਸਿਆ ਵੀ ਪਾਓ ਨਰਕ ਚੋਂ ਬਚੋ, ਬਚ ਜਾਓ, ਤੇ ਬਚਾ ਰੱਬ ਦਾ ਨਾਂ ਹੀ ਸਕਦਾ, ਕੋਈ ਦਵਾਈ ਨਹੀਂ, ਕੋਈ ਟੀਕਾ ਨਹੀਂ, ਕੋਈ ਦਾਰੂ ਨਹੀਂ।
ਹਾਂ ਬਿਲਕੁਲ ਬਿਲਕੁਲ, ਕੁਛ ਨਹੀਂ ਜੀ, ਕੋਈ ਅਸਰ ਹੀ ਨਹੀਂ ਕਰਦਾ, ਟੀਕਾ ਦਵਾਈ ਕੁਛ ਨਹੀਂ ਅਸਰ ਕਰਦਾ।
ਸੋ ਧੰਨਵਾਦ ਤੁਹਾਡਾ ਬਹੁਤ ਬਹੁਤ ਖਾਲਸਾ ਜੀ ਦੁਬਾਰਾ ਤੋਂ ਤੁਸੀਂ ਜਿਹੜਾ ਟਾਈਮ ਦਿੱਤਾ। ਤੇ ਬਾਕੀ ਆਪਾਂ ਇਹ ਚਾਹੁੰਦੇ ਆ ਵੀ ਭਾਈ ਸਾਡਾ ਸਮਾਜ ਸੁਧਰੇ, ਮੁੰਡੇ ਜਿਹੜੇ ਚੱਜ ਦੇ ਕੰਮ ਕਰਨ।
ਬਿਲਕੁਲ ਬਿਲਕੁਲ ਜੀ,
ਅੱਜ ਕੱਲ੍ਹ ਦੇ ਮੁੰਡੇ ਬੀੜੀਆਂ, ਸਿਗਰਟਾਂ, ਉਹ ਕੀ ਹੁੰਦੇ ਸਰਾਣੇ, ਤਮਾਕੂ, ਤੇ ਉਹ ਉਹਦਾ ਇਦਾਂ ਹੋ ਗਿਆ ਜਿੱਦਾਂ ਆਪਾਂ ਸੈਂਟਰ ਫਰੈਸ਼ ਖਾਂਦੇ ਆ।
ਹਾਂਜੀ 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 ਹਾਂਜੀ, ਇਹ ਬਹੁਤ ਜ਼ਿਆਦਾ ਚੱਲਦਾ ਪਿਆ। ਬਿਲਕੁਲ ਬਿਲਕੁਲ ਜੀ।
ਉਹ ਮੈਂ ਕਿਹਾ ਯਾਰ, ਕਹਿੰਦਾ ਨਹੀਂ ਬਾਈ, ਕਹਿੰਦਾ ਇਹ ਕੁਝ ਨਹੀਂ ਹੋ। ਮੈਂ ਕਿਹਾ ਯਾਰ ਵੀਰ ਆਪਾਂ ਤਾਂ ਯਾਰ ਇਸ ਚੀਜ਼ ਦੇ ਬੜੇ ਖਿਲਾਫ ਆ।
ਆ ਨਾ ਡਾਇਲੋਗ ਇਹ ਇਹ ਚ ਕੀ ਆ, ਇਹ ਚ ਹੈ ਕੀ ਆ, ਉਹ ਹੈ ਕੀ ਆ, ਤੁਸੀਂ ਫਿਰ ਖਾਂਦੇ ਕਿਉਂ ਆ?
ਹਾਂ ਜਾਂ ਯਾਰ ਉਹਦੇ ਤੇ ਲਿਖਿਆ ਆ ਮਤਲਬ ਉਹ ਨਾ ਹਾਨੀਕਾਰਕ ਆ, ਤੇ ਫਿਰ ਹੈ ਨਾ ਉਹ ਗਲਤ ਤਾਂ ਗਲਤ ਹੀ ਆ ਨਾ।
ਹਾਨੀਕਾਰਕ। ਗਲਤ ਆ ਭਾਜੀ।
ਤੇ ਲਈ ਭਰਾਵਾ ਬਚੋ ਇਹਦੇ ਤੋਂ। ਤੇ ਖਾਲਸਾ ਜੀ ਬਹੁਤ ਬਹੁਤ ਤੁਹਾਡਾ ਦੁਬਾਰਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।